加ਨੇਤਾਰੀਵਾਲ ਵਿੱਚ ਪੰਡ ਰਹੀ ਮਸਜਿਦ ਨੂੰ ਲੈ ਕੇ ਅਛੜਿਆ ਵਿਵਾਦ ਦਾ ਜਿਹ ਕਿ ਸ਼ਿਵ ਸੈਨਾ ਨੇ ਰੋਕਿਆ ਮਸਜਿਦ ਦਾ ਕੰਮ ਅਤੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਆ ਕਿਹੋ ਜਿਹਾ ਮਾਮਲਾ ਹੈ ਆਉਣਾ 2416 ਜਿਵੇਂ ਤੁਸੀਂ ਕਿਹਾ ਕਿ ਇਹ ਮਸਜਿਦ ਦਾ ਜਿਹੜਾ ਵਿਵਾਦ ਆ ਉਹਨੂੰ ਫਿਰ ਜੀਵਨ ਨੇ ਜਨਮ ਲੈ ਲਿਆ ਜਿਵੇਂ ਲੱਕੜੀ ਉੱਤੇ ਘੁਣ ਲੱਗ ਜਾਂਦੀ ਹੈ ਨਾ ਹੌਲੀ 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 ਕਰਕੇ ਉਹਨੂੰ ਘੁਣ ਲੱਕੜੀ ਨੂੰ ਖਤਮ ਕਰ ਦਿੰਦੀ ਹੈ ਉਸੇ ਤਰ੍ਹਾਂ ਇਹ ਜਿਹੜੀ ਘੁਣ 1998 ਦੇ ਵਿੱਚ ਵੀ ਲੱਗੀ ਸੀ ਉੱਤੇ ਸਮਾਜ ਦੇ ਕੋਈ ਦੋ ਕੁ ਵਿਅਕਤੀ ਜਿਹੜੇ ਰਹਿੰਦੇ ਨੇ ਮਾਡਲ ਟਾਉਨ ਦੇ ਵਿੱਚ ਗੋਪੇ ਨਾ ਦੇ ਯਕਤੀ ਦੇ ਨਾ ਦੇ 1998 ਵਿੱਚ ਵੀ ਉਸ ਵਿਅਕਤੀ ਨੇ ਬਾਹਰੋਂ ਕੁਝ ਮੁਸਲਿਮ ਲੋਗ ਲੈ ਆ ਕੇ ਉੱਤੇ ਮਸਜਿਦ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਫਿਰ ਮਸਜਿਦ ਬਣ ਗਈ ਲੈਂਡਰੀ ਪਾ ਗਿਆ ਸਭ ਕੁਝ ਹੋ ਗਿਆ ਤਾਂ ਹੁਣ ਕੁਝ ਜ਼ਿਹਦਾਰੀ ਲੋਕ ਜਿਹੜੇ ਨਾ ਉਹ ਬਚਾਰ ਕੇ ਅੜਚਨਾ ਪਾਣਦੇ ਆ ਉਹਨਾਂ ਨੇ ਕੰਮ ਸਾਡਾ ਆ ਜਾਂਦੀ ਕਿਦੋਂ ਦੇ ਕੋ ਧੁਕਾਰਤਾ ਵਾ ਦੇਖੋ ਮੈਂ ਰੋਹਿਤ ਮਹੰਗੀ ਸਹਿਸ਼ਨਾ ਉਧ ਬਾਲਾਸਰ ਠਾਕਰੇ ਦਾ ਪੰਜਾਬ ਦਾ ਪ੍ਰਦੇਸ਼ ਦਾ ਪ੍ਰਵਕਤਾ ਯਵੇਂ ਤੁਸੀਂ ਕਿਹਾ ਕਿ ਇਹ ਮਸਜਿਦ ਦਾ ਜਿਹੜਾ ਵਿਵਾਦ ਆ ਉਹਨੂੰ ਫਿਰ ਜੀ ਉਹਨੇ ਜਨਮ ਲੈ ਲਿਆ ਜਿਵੇਂ ਲੱਕੜੀ ਨੂੰ ਇੱਕ ਘੋਨ ਲੱਗ ਜਾਂਦੀ ਹੈ ਨਾ ਹੌਲੀ-ਹੌਲੀ-ਹੌਲੀ ਕਰਕੇ ਉਹਨੂੰ ਘੋਨ ਲੱਕੜੀ ਨੂੰ ਖਤਮ ਕਰ ਦਿੰਦੀ ਹੈ ਉਸੇ ਤਰ੍ਹਾਂ ਇਹ ਜਿਹੜੀ ਘੋਨ 1998 ਦੇ ਵਿੱਚ ਵੀ ਲੱਗੀ ਸੀ ਉੱਥੇ ਸਮਾਜ ਦੇ ਕੋਈ ਦੋ ਕੁ ਵਿਅਕਤੀ ਜਿਹੜੇ ਰੰਦੇ ਨੇ ਮਾਡਲ ਟਾਉਨ ਦੇ ਵਿੱਚ ਗੋਪੇ ਨਾ ਦੇ ਵਿਅਕਤੀ ਦੇ ਨਾ ਦੇ 1998 ਵਿੱਚ ਵੀ ਉਸ ਵਿਅਕਤੀ ਨੇ ਬਾਹਰੋਂ ਕੁਝ ਮੁਸਲਿਮ ਲੋਕ ਲੈ ਆ ਕੇ ਉੱਥੇ ਮਸਜਿਦ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿੰਨੂੰ ਅਸੀਂ ਉਸ ਟਾਈਮ ਤੇ ਰੋਕਿਆ ਸੀ ਮੌਕੇ ਤੇ ਉਸ ਟਾਈਮ ਤੇ ਸਾਡੀ ਗਿਫਤਾਰੀ ਵੀ ਹੋਈ ਸੀ ਸੱਤ ਬੰਦੇ ਅਸੀਂ ਗਿਫਤਾਰ ਹੋਏ ਹੀ ਸ਼ਹਿਰ ਬੰਦ ਹੋਇਆ ਸੀ ਕੋਰਟ ਨੇ ਜੋ ਫੈਸਲਾ ਕੀਤਾ ਸੀ ਕਿ ਉਹ ਜਗਾ ਕਮੇਟੀ ਕਰਦੀ ਹੈ 112 ਨੰਬਰ ਖਤੋਨੀ ਜਿਹੜੀ ਨੰਬਰ ਹੈ ਪੁਰਵੇਂ ਐਸ ਐਚਓ ਸਾਹਿਬ ਨੇ ਦੁੱਗਲ ਸਾਹਿਬ ਨੂੰ ਜਿਹੜੇ ਨਗਰਪਾਲਿਕਾ ਦੇ ਪ੍ਰਧਾਨ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਆਪਣੇ ਕਾਗਜ਼ ਪੇਸ਼ ਕਰੋ ਤੇ ਉਹ ਰਿਖਾਇਆ ਜੇ ਇਹ ਸਾਡਾ ਉਥੋਂ ਦਾ ਜੂਆ ਨੇਤਾ ਅਭੀ ਅਭੀ ਜਿਹੜੇ ਪ੍ਰਾਣਾਧਾਰੀ ਵੱਲ ਤੋਂ ਇਹਨੇ ਆਪਣੀ ਪੂਰੀ ਜਾਨ ਲਾਈ ਹੈ ਤੇ ਇਹਨੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਤੇ ਖੜਾ ਹੋ ਕਿ ਆਪਾਂ ਮਾਚਿੰਦੀ ਬਣੰਦੇ ਨਹੀਂ ਤੇ ਇਹ ਗੱਲ ਹਕੀਕਤ ਹੈ ਕਿ ਆਪਾਂ ਮਾਚਿੰਦੀ ਬਣੰਦੇ ਨਹੀਂ ਕਿਉਂ ਕਿ ਸਿਕਿਉਰਿਟੀ ਪਰਪਸ ਨੂੰ ਜੇ ਆਪਾਂ ਦੇਖੀਏ ਜਿਹੜੇ ਸਵਾਲ ਅਸੀਂ 1998 ਦੇ ਵਿੱਚ ਪ੍ਰਸ਼ਾਸਨ ਨੂੰ ਕੀਤੇ ਸੀ ਕਿ ਧਾਰੀਵਾਲ ਤੋਂ ਜਿਹੜੀ ਤਿਬੜੀ ਦੀ ਛੋਨੀ ਆ ਕੇਵਲ 5-7 ਕਿਲੋਮੀਟਰ ਦਾ ਰਸਤਾ ਹੈ ਧਾਰੀਵਾਲ ਤੋਂ ਬਾਰਡਰ ਬੈਲਟ ਜਿਹੜੀ ਬਿਲਕੁਲ ਲੱਗ ਗਿਆ ਧਾਰੀਵਾਲ ਤੋਂ ਪਖਾਨ ਕੋਲ ਬਿਲਕੁਲ ਲੱਗ ਗਿਆ ਇਹ ਅੱਜ ਇੱਕ ਸਿਰਮੱਤ ਰਸਾ ਬਣ ਰਿਹਾ ਅੱਜ ਇੱਕ ਛੋਟੀ ਜਿਹੀ ਮਾਚੀ ਬਣਦੀ ਹੈ ਕੱਲ ਇਹ ਜੂਪੀ ਵਾਂਗੂ ਇੱਕ ਬੜਾ ਵੱਡਾ ਰੂਪ ਧਾਰਨ ਕਰੇਗਾ ਇਥੇ ਆਈਐਸ ਦੇ ਏਜੰਟ ਵੀ ਆ ਕੇ ਰਹਿਣਗੇ ਇਹਦਾ ਜਵਾਬ ਤੇ ਨਗਰਪਾਲਿਕਾ ਹੀ ਵਧੀਆ ਦੇ ਸਕਦੀ ਆ ਕਿਉਂਕਿ ਅਸੀਂ ਮੌਕੇ ਤੇ ਕੋਈ ਨਹੀਂ ਸੰਭਰ ਕੀਤਾ ਉਹਨਾਂ ਨੇ ਸਾਨੂੰ ਪਤਾ ਹੀ ਅੱਜ ਲੱਗਾ ਅੱਜ ਪਤਾ ਲੱਗਾ within 2 ਮਿੰਟ ਵਿੱਚ ਅਸੀਂ ਜਰੂਰ ਜਾ ਕੇ ਉਹ ਸਾਰੀ ਢੁਕਾ ਦਿੱਤੀ ਹੈ ਜੀ ਅਬਦਲ ਅਜੀਜ਼ ਮਸਲਾ ਇਸ ਤਰ੍ਹਾਂ ਹੀ ਸਾਡਾ 2002 ਜਿਹੜਾ ਮਸਲਾ ਸੀ ਮਸਜਿਦ ਦੀ ਇੱਥੇ ਠੀਕ ਹੈ ਨਾ ਉਦੋਂ ਵੀ ਸਾਡੇ ਥੋੜੀ ਜੀ ਇਹਦਾ ਝਗੜਾ ਚੱਲਿਆ ਤੇ ਸਾਡਾ ਕੇਸ ਲੱਗਾ ਸੀ ਠੀਕ ਹੈ ਨਾ ਫਿਰ ਸਾਡਾ ਕੋਈ 6 ਮਹੀਨੇ ਸਾਰ ਕੇਸ ਚੱਲਿਆ ਵਾ ਉਸ ਤੋਂ ਬਾਅਦ ਚਲੋ ਉਹਨਾਂ ਨੇ ਆਪਣੇ ਵਕੰਬੋਰਡ ਨੇ ਆਪਣੇ ਪ੍ਰੂਫ ਦਿੱਤੇ ਆ ਜਿਨ੍ਹਾਂ ਦੇ ਵਿੱਚ ਕੀ ਸਾਰਾ ਸਬੂਤ ਜਿਹੜੇ ਉਹ ਵਕੰਬੋਰਡ ਦੇ ਪ੍ਰੂਫ ਜਿਹੜੇ ਉਹਨਾਂ ਦੀ ਜਗ੍ਹਾ ਹੀ ਠੀਕ ਹੈ ਨਾ ਉਸ ਤੋਂ ਬਾਅਦ ਚਲੋ ਅਹੀਂ ਕੇਜ ਜਿਤੇ ਆ ਥੋੜਾ ਜਿਹਾ ਸਾਡੇ ਕੋਲ ਸਾਰੇ ਸਬੂਤ ਵੀ ਆ ਗਏ ਆ ਤੇ ਚਲੋ ਸਾਡੀ ਹੁਣ ਇਹ ਹੀ ਸਹਿਮਤੀ ਹੋਈ ਉਹਨਾਂ ਨੇ ਜਿਹੜੇ ਲੱਗੇ ਕਮੰਡੀ ਦਿੰਦੇ ਸੀ ਉਹਨਾਂ ਨੇ ਥੋੜਾ ਜਿਹਾ ਆਪਣੇ 1.5 ਮਰਲਾ ਜਗ੍ਹਾ ਕਬਜ਼ਾ ਕੀਤਾ ਹੀ ਚਲੋ ਵਕੰਬੋਰਡ ਦੇ ਅਫਸਰ ਆਏ ਸਾਰੇ ਆਏ ਚਲੋ ਬਹਿ ਕੇ ਹੀ ਫੈਸਲਾ ਕੀਤਾ ਜੋ ਵੀ ਆ ਜੀ ਜਿਹੜਾ ਉਹਨਾਂ ਨੂੰ ਜਗ੍ਹਾ ਜਿਹੜੀ ਸੀ ਡੇਢ ਮਰਲੇ ਨੂੰ ਦੇ ਦਿੱਤੀ। ਬਾਕੀ ਸਾਢੇ 3 ਮਰਲੇ ਜਗ੍ਹਾ ਬਜੀ ਸੀ। ਉਹ ਅਸੀਂ ਮਸਜਿਦ ਬਣਾ ਲਗੇ ਸਾਰੇ ਦੀ ਸ਼ੈਮਤੀ ਨਾਲ ਬਣਾ ਲਗੇ ਆ। ਹੁਣ ਜਦੋਂ ਅਸੀਂ ਡੇਢ ਮਹੀਨਾ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ। ਹੁਣ ਮਸਜਿਦ ਬਣ ਗਈ ਇੰਟਰੀਅਰ ਵੀ ਪੈ ਗਿਆ ਸਭ ਕੁਝ ਹੋ ਗਿਆ ਤਾਂ ਹੁਣ ਕੁਝ ਜ਼ਿਦਦਾਰੀ ਲੋਕ ਜਿਹੜੇ ਨਾ ਉਹ ਵਿਚਾਰ ਕੇ ਅੜਚਨਾ ਪਾਣਦੇ ਆ। ਉਹਨਾਂ ਨੇ ਕੰਮ ਸਾਡਾ ਆ ਜਾਣ ਦੀ ਕਿਸਮ ਜੋ ਰੁਕਾਤਾ ਵਾ। ਕੀ ਕਹਿੰਦੇ? ਉਹ ਕਹਿੰਦੇ ਆ ਕਿ ਇਹ ਜਿਹੜੀ ਆ ਕਮੇਟੀ ਘਰ ਦੀ ਜਗ੍ਹਾ ਵਾ। ਠੀਕ ਜੀ ਜਗ੍ਹਾ ਬੋਕਰ ਮੁਰਦਾ ਉਹ ਤੋਂ ਪੁੱਛਾਂਗੇ। ਹਾਂਜੀ ਹਾਂਜੀ। ਇਹ ਕੁਝ ਕੋਰਟ ਵਿੱਚ ਕੇਸ ਲੈਵਲ ਤੇ ਚੋਂ ਭਾਗੇ ਹਾਂਜੀ ਹਾਂਜੀ ਪ੍ਰੂਫ ਇਹ ਹੈ ਕਿ ਸਾਡਾ ਕੇਸ ਚੱਲਿਆ ਪਾ ਤੇ ਉਹਦੇ ਵਿੱਚ ਬੱਕਮ ਬੋਰਡ ਦੀ ਜਗ੍ਹਾ ਨਿਕਲੀ ਹੈ ਠੀਕ ਆ ਬੱਕਮ ਬੋਰਡ ਉਹਨੇ ਸਾਡਾ ਆਣ ਕੇ ਫੈਸਲਾ ਕੀਤਾ ਵਾ ਕਿ ਤੁਸੀਂ ਅੱਪਰ ਜੋ ਬਹਿ ਕੇ ਚਲੋ ਨਿਬੇੜ ਲੋ ਉਹਨਾਂ ਨੇ ਸਾਨੂੰ ਦੱਸਿਆ ਕਿ ਚਲੋ ਇਹਨਾਂ ਨੂੰ ਜਗ੍ਹਾ ਦੇ ਦਿਓ ਇਹਨਾਂ ਜਿਹੜੀ ਗੜੀ ਲਈ ਆ ਉਹ ਬੱਕਮ ਬੋਰਡ ਸਾਰਾ ਲਿਖ ਲਿਖਾ ਹੋਇਆ ਵਾ ਇਹਨਾਂ ਦਾ ਜੋ ਵੀ ਜੋ ਵੀ ਫੈਸਲਾ ਲਿਖ ਲਿਖਾ ਲਿਖਤੀ ਰੂਪ ਚ ਹੋਇਆ ਵਾ ਹੁਣ ਸਰਦਾਰ ਨੂੰ ਕੋਈ ਇਤਨੀ ਗੱਲਬਾਤ ਨਹੀਂ ਉਹਨਾਂ ਅੱਜ ਹੀ ਸਾਈਨ ਲੈਂਟਰ ਪਾ ਕੇ ਛੱਡੇ ਆ ਇਸ ਤਰ੍ਹਾਂ ਉਹਨਾਂ ਨੇ ਅਣਕੇ ਵਿੱਚ ਕੰਮ ਇਤਰਾ ਗਿਆ ਕਿ ਇਤਨਾ ਏਜੀਓ ਕਮੇਟੀ ਘਰ ਦੀ ਜਗ੍ਹਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਪਹਿਲਾਂ ਕਿਉਂ ਇਹਨਾਂ ਨੇ ਸਾਡਾ ਕੰਮ ਰੋਕਿਆ ਜੇ ਕਮੇਟੀ ਘਰ ਦੀ ਜਗ੍ਹਾ ਹੁੰਦੀ ਤੇ ਫਿਰ ਸਾਰੇ ਰੋਕਦੇ ਸਾਨੂੰ ਕਿ ਠੀਕ ਹੈ ਕਮੇਟੀ ਘਰ ਦੀ ਜਗ੍ਹਾ ਅੱਜ ਹੁਣ ਕਹਿਣ ਲੱਗੇ ਜੀ ਕਮੇਟੀ ਘਰ ਦੀ ਜਗ੍ਹਾ ਵਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਵਾ ਚਲੋ ਹੁਣ ਅਸੀਂ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਚਲੋ ਸਾਨੂੰ ਨਿਆਂ ਇਨਸਾਫ ਕੀਤਾ ਜਾਵੇ ਮਸਜਿਦ ਬਾਰੇ ਤੇ ਸਾਡੇ ਨਹੀਂ ਕੋਈ ਗੱਲਬਾਤ ਇਹੋ ਜਿਹੀ ਆਈ ਪਰ ਉੱਥੇ ਕਹਿੰਦੇ ਆ ਕਿ ਜਿਹੜੀ ਜਗ੍ਹਾ ਉਹ ਕਮੇਟੀ ਦੀ ਆ ਤੇ ਉਹਦੇ ਵਿੱਚ ਕੁਝ ਮੁਹਮਦਨ ਪਰਿਵਾਰ ਦੇ ਜਿਹੜੇ ਲੋਕ ਨੇ ਉਹ ਸਾਰੀ ਕਰ ਰਹੇ ਨੇ ਤੇ ਜਿਹੜਾ ਕਿ ਆਪਣੇ ਕੋਲ ਦੋਨੇ ਪਾਰਟੀਆਂ ਨੂੰ ਇੱਥੇ ਬੁਲਾਇਆ ਗਿਆ ਸੀ ਜੋ ਤੇ ਉਹ ਜਿਹੜੇ ਹਿੰਦੂ ਸ਼ਿਵ ਜਨਾ ਲੀਡਰ ਜਿਹੜੇ ਉਹ ਕਹਿੰਦੇ ਨੇ ਵੀ ਇਹ ਜਗ੍ਹਾ ਕਮੇਟੀ ਦੀ ਹੈ ਤੇ ਜਿਹੜੇ ਉਹ ਅਬਦੁੱਲ ਅਜੀਜ਼ ਜਿਹੜਾ ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਹੈ ਮੇਰਾ ਅੱਗੇ ਉੱਥੇ ਇੱਕ ਮਨੀਸ਼ ਨਾਮ ਦਾ ਜਿਹੜਾ ਲੜਕਾ ਉਹਦੇ ਨਾਲ ਸਾਡਾ ਕੰਪਰੋਮਾਈਜ਼ ਹੋਇਆ ਹੈ ਇਸ ਜਗ੍ਹਾ ਦੇ ਰਿਗਾਰਡਿੰਗ ਕਿ ਉੱਥੇ ਆਪਾਂ ਸਾਰੀ ਕਰ ਰਹੇ ਹਾਂ ਤੇ ਇਹ ਆ ਜਿਨ੍ਹਾਂ ਨੇ ਕਿਹਾ ਵੀ ਇਹ ਇੱਥੇ ਨਹੀਂ ਹੋਣੀ ਚਾਹੀਦੀ ਇਲੀਗਲ ਫਿਲਹਾਲ ਜਿਹੜਾ ਉਹਨੂੰ ਅਸੀਂ ਉੱਥੋਂ ਕਾਰਵਾਈ ਮਿਲ ਕੇ ਜਿਹੜੀ ਉਹ ਸਾਰੀ ਕਰ ਰਹੀ ਸੀ ਉੱਥੋਂ ਉਹਨਾਂ ਨੂੰ ਰੋਕ ਕੇ ਤੇ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਹੈ ਕਮੇਟੀ ਦੇ ਪ੍ਰਧਾਨ ਮਿਸਟਰ ਤੁੱਗਲ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਜਨਵਰੀ ਲਈ ਹੈ ਕਿ ਮੈਂ ਇਹਦਾ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲੀ ਕਾਰਵਾਈ ਵਾਸਤੇ ਤੁਹਾਨੂੰ ਦੱਸਾਂਗਾ